ਸਹਿਤ ਗਾਵੇ, ਕਹਿਤ ਸਿਵਾਨੰਦ ਮਨ ਰਟਿਤ ਹਰੀ ਹਰ, ਮਨ ਵਾਂਛਿਤ ਫਲ ਪਾਵੇ। ਹਰੀ ਓਮ। ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਦੀਨਾਨਾਥ ਹਰੇ। ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ ਵਿਖੇ ਪੰਜਾਬ ਦੇ ਸਕੱਤਰ ਹੋਣ ਦੇ ਨਾਤੇ ਔਰ ਇੱਕ ਬ੍ਰਾਹਮਣ ਹੋਣ ਦੇ ਨਾਤੇ ਮੈਂ ਥੋੜੀ ਜਿਹੀ ਸੰਗਤ ਨੂੰ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਜੋ ਮਾਤਾ ਕਾਲੀ ਮਾਤਾ ਦੇ ਮੰਦਰ ਸ਼ਰਾਬ ਹੈ, ਉਹ ਝਾੜਨ ਵਾਸਤੇ ਵਿਸ਼ੇਸ਼ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ਰਾਬ ਦੀ ਥਾਂ ਚੁੰਨਰੀ, ਸ਼ਿੰਗਾਰ ਦਾ ਸਮਾਨ, ਪ੍ਰਸ਼ਾਦ ਔਰ ਭੋਗ ਵਗੈਰਾ ਲਿਜਾ ਕੇ ਤੁਸੀਂ ਉਹ ਚੜਾ ਸਕਦੇ ਹੋ, ਕਿਉਂਕਿ ਸੱਜਣੋ ਉਧਰੋਂ ਨਰਾਤੇ ਚੱਲਦੇ ਹੁੰਦੇ ਨੇ। ਨਰਾਤੇ ਦੋ ਵਾਰ ਨਰਾਤੇ ਹੁੰਦੇ ਨੇ, ਦੋ ਵਾਰ ਗੁਪਤ ਨਰਾਤੇ ਹੁੰਦੇ ਨੇਗੇ। ਆਪਾਂ ਨੂੰ ਇੱਥੋਂ ਦੱਸ ਦਿੰਦਾ ਕੋਈ ਨਾ ਕੋਈ ਵੀ ਜਾ ਕੇ ਸ਼ਰਾਬ ਚੜਾ ਦਿਓ ਜੀ, ਪਰ ਆਪਾਂ ਵਿਧੀ ਵਿਧਾਨ ਨਹੀਂ ਚੰਗੀ ਤਰ੍ਹਾਂ ਪੁੱਛਦੇ। ਉਧਰੋਂ ਨਰਾਤੇ ਚੱਲ ਰਹੇ ਹੁੰਦੇ ਨੇ, ਉਧਰੋਂ ਆਪਾਂ ਜਾ ਕੇ ਸ਼ਰਾਬ ਚੜਾ ਦਿੰਦੇ ਹਾਂ। ਮਾਤਾ ਦਾ ਵਰਤ ਹੁੰਦਾ ਹੈ, ਉਹ ਚੰਗਿਆਈ ਦੀ ਥਾਂ ਬੁਰਾਈ ਹੋ ਜਾਂਦੀ ਹੈ। ਇਸ ਲਈ ਸ਼ਰਾਬ ਦੀ ਥਾਂ ਬੇਨਤੀ ਕਰਦਾ, ਕਿਉਂਕਿ ਸੱਜਣੋ ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਰ ਪਟਿਆਲਾ ਵਿਖੇ ਪੰਜਾਬ ਦੇ ਸਕੱਤਰ ਹੋਣ ਦੇ ਨਾਤੇ ਔਰ ਇੱਕ ਬ੍ਰਾਹਮਣ ਹੋਣ ਦੇ ਨਾਤੇ ਮੈਂ ਥੋੜੀ ਜਿਹੀ ਸੰਗਤ ਨੂੰ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਜੋ ਮਾਤਾ ਕਾਲੀ ਮਾਤਾ ਦੇ ਮੰਦਰ ਸ਼ਰਾਬ ਹੈ, ਉਹ ਝਾੜਨ ਵਾਸਤੇ ਵਿਸ਼ੇਸ਼ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ਰਾਬ ਦੀ ਥਾਂ ਚੁੰਨਰੀ, ਸ਼ਿੰਗਾਰ ਦਾ ਸਮਾਨ, ਪ੍ਰਸ਼ਾਦ ਔਰ ਭੋਗ ਵਗੈਰਾ ਲਿਜਾ ਕੇ ਤੁਸੀਂ ਉਹ ਚੜਾ ਸਕਦੇ ਹੋ, ਕਿਉਂਕਿ ਸੱਜਣੋ ਉਧਰੋਂ ਨਰਾਤੇ ਚੱਲਦੇ ਹੁੰਦੇ ਨੇ। ਨਰਾਤੇ ਦੋ ਵਾਰ ਨਰਾਤੇ ਹੁੰਦੇ ਨੇ, ਦੋ ਵਾਰ ਗੁਪਤ ਨਰਾਤੇ ਹੁੰਦੇ ਨੇਗੇ। ਆਪਾਂ ਨੂੰ ਇੱਥੋਂ ਦੱਸ ਦਿੰਦਾ ਕੋਈ ਨਾ ਕੋਈ ਵੀ ਜਾ ਕੇ ਸ਼ਰਾਬ ਚੜਾ ਦਿਓ ਜੀ, ਪਰ ਆਪਾਂ ਵਿਧੀ ਵਿਧਾਨ ਨਹੀਂ ਚੰਗੀ ਤਰ੍ਹਾਂ ਪੁੱਛਦੇ। ਉਧਰੋਂ ਨਰਾਤੇ ਚੱਲ ਰਹੇ ਹੁੰਦੇ ਨੇ, ਉਧਰੋਂ ਆਪਾਂ ਜਾ ਕੇ ਸ਼ਰਾਬ ਚੜਾ ਦਿੰਦੇ ਹਾਂ।
ਮਾਤਾ ਦਾ ਵਰਤ ਹੁੰਦਾ ਹੈ, ਉਹ ਚੰਗਿਆਈ ਦੀ ਥਾਂ ਬੁਰਾਈ ਹੋ ਜਾਂਦੀ ਹੈ। ਇਸ ਲਈ ਸ਼ਰਾਬ ਦੀ ਥਾਂ ਕਿਸੇ ਕੰਨਿਆ ਨੂੰ ਚੰਗੀ ਤਰ੍ਹਾਂ ਰੋਟੀ ਜਾਂ ਉੱਥੇ ਕੋਈ ਗਰੀਬ ਗਰੂਬਾ ਹੁੰਦਾ ਹੈ, ਕੋਈ ਉਹਦੀ ਲੋੜਵੰਦ ਦੀ ਮਦਦ ਕਰਨੀ ਚੰਗੀ ਹੋਣੀ ਚਾਹੀਦੀ ਹੈ। ਕਿਰਪਾ ਕਰਕੇ ਸ਼ਰਾਬ ਤੋਂ ਪਰਹੇਜ਼ ਕਰੋ ਔਰ ਨਰਾਤਿਆਂ ਦੇ ਵਿੱਚ ਮਾੜਾ ਜਿਹਾ ਇਹ ਬਾਹਲੀ ਜ਼ਰੂਰੀ ਹੈਗਾ। ਪੁੰਨ ਦੀ ਥਾਂ ਪਾਪਾਂ ਦੇ ਭਾਗੀ ਨਾ ਬਣੋ। ਧਰਮ ਕਰਮ ਕਰੋ, ਪਰ ਕਰੋ ਤਰੀਕੇ ਨਾਲ। ਬਹੁਤ ਬਹੁਤ ਧੰਨਵਾਦ।